ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਲੁੱਕ ਜੇ। ਇੱਕ ਗੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਦਾ ਨਬੇੜਾ ਚੰਗਾ, ਜੇ ਕਲੇਸ਼ ਮੁੱਕ ਜੇ। ਜਵਾਈ ਭਾਈ ਸਾਊ ਚੰਗਾ, ਟੱਬਰ ਸੰਗਾਊ ਚੰਗਾ, ਪੁੱਤਰ ਕਮਾਊ ਚੰਗਾ। ਕਿ ਲੱਤੋਂ ਲੰਗਾ ਬੈਲ ਹੋ ਜੇ, ਬੁੜਾ ਜੇ ਬਟੈਲ ਹੋ ਜੇ, ਫੀਮ ਦਾ ਜੇ ਵੈਲ ਹੋ ਜੇ, ਇਤੋਂ ਦੁੱਖ ਕੋਈ ਨਾ। ਕੋੜ੍ਹ ਦਾ ਜੇ ਦੁੱਖ ਹੋ ਜੇ, ਵਾਹ ਚ ਟੇਢਾ ਰੁੱਖ ਹੋ ਜੇ, ਗੁਰੂ ਤੋਂ ਬੇਮੁਖ ਹੋ ਜੇ, ਦੋ ਜਹਾਨੀ ਕੋਈ ਨਾ। ਰਾਜੇ ਤੇ ਚੜ੍ਹਾਈ ਹੋ ਜੇ, ਜੇ ਖਰਾਬ ਜਵਾਈ ਹੋ ਜੇ, ਖਾੜੇ 'ਚ ਲੜਾਈ ਹੋ ਜੇ, ਚੰਗੀ ਹੋਈ ਨਾ। ਬੇਬੇ, ਸਾਡਾ ਪਹਿਲਾ ਗਾਣਾ ਆਇਆ ਸੀ, ਜੱਟ ਦੀ ਅਕਲ ਵੇਚ ਕੇ ਫ਼ਸਲ ਲੈ ਲਈ ਰਫਲ, ਕਰ ਗਿਆ ਕਤਲ ਜੀਆਂ ਨੂੰ ਪੰਗਾ। ਮੈਂ ਹਰ ਸ਼ੋਅ 'ਚ ਕਹਿੰਦਾ ਹੁੰਦਾ ਕਿ ਜਿਹੜਾ ਔਖੇ ਵੇਲੇ ਤੁਹਾਡੇ ਨਾਲ ਖੜਦਾ ਨਾ, ਜਿਹੜਾ ਕਹਿੰਦਾ ਵੀ ਆ ਗਿਆ ਮੈਂ, ਉਹਦੇ ਵਰਗਾ ਦੁਨੀਆ ਤੇ ਕੋਈ ਬੰਦਾ।